ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਟੈਂਡਰ ਘੁਟਾਲੇ ਦੇ ਵਿੱਚ ਈਡੀ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਕਿ ਪਿਛਲੇ 4 ਮਹੀਨਿਆਂ ਤੋਂ ਨਾਭਾ ਦੀ ਜੇਲ੍ਹ ਵਿੱਚ ਬੰਦ ਸਨ। ਪਿਛਲੇ ਦਿਨੀ ਮਾਨਯੋਗ ਹਾਈ ਕੋਰਟ ਵੱਲੋਂ ਉਹਨਾਂ ਨੂੰ ਵੱਡੀ ਰਾਹਤ ਆ ਜਿਹੜੀ ਦਿੱਤੀ ਗਈ ਸੀ। ਅੱਜ ਉਹ ਬਾਹਰ ਆਏ ਨੇ। ਉਹਨਾਂ ਨੇ ਗੱਲਬਾਤ ਆ ਜਿਹੜੀ ਕੀਤੀ ਆ ਕਿ ਮੈਂ ਹਾਈ ਕੋਰਟ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵੱਡੀ ਰਾਹਤ ਆ ਜਿਹੜੀ ਦਿੱਤੀ ਆ। ਮੈਂ ਹੁਣ ਪਰਿਵਾਰ ਦੇ ਵਿੱਚ ਜਾ ਰਿਹਾ, ਪਰਿਵਾਰ ਦੇ ਵਿੱਚ ਜਾਣ ਤੋਂ ਬਾਅਦ ਗੱਲਾਂ ਵੱਡੀਆਂ ਨੇ, ਵੱਡੀਆਂ ਗੱਲਾਂ ਕਰਾਂਗਾ, ਜੋ ਕਿ ਮੇਰੇ ਨਾਲ ਧੱਕਾਸ਼ਾਹੀ ਆ ਜਿਹੜੀ ਉਹ ਕੀਤੀ ਗਈ ਆ।
ਰੱਬ ਦਾ ਸ਼ੁਕਰਾਨਾ ਕਰਨਾ ਹੈ ਤੇ ਇਹੀ ਗੱਲ ਕਹਿਣੀ ਹੈ ਵੀ ਸੱਚਾਈ ਦੀ ਜਿੱਤ ਹੋਈ ਹੈ। ਤੁਹਾਡੇ ਨਾਲ ਬੈਠ ਕੇ ਗੱਲਾਂ ਕਰਾਂਗੇ, ਥੋੜਾ ਟਾਈਮ ਪਾ ਕੇ ਮੈਨੂੰ ਘਰੇ ਪਹੁੰਚ ਲੈਣ ਦਿਓ, ਫਿਰ ਕੱਲ ਜਾਂ ਪਰਸੋਂ ਤੁਹਾਡੇ ਨਾਲ ਬੈਠਾਂਗੇ ਤੇ ਲੰਬੀਆਂ ਗੱਲਾਂ ਕਰਾਂਗੇ, ਸਰਕਾਰ ਬਾਰੇ ਵੀ ਕਰਾਂਗੇ ਤੇ ਜਿਹੜੇ ਅੰਦਰਲੇ ਤਜਰਬੇ ਸੀ ਉਹਦੇ ਬਾਰੇ ਵੀ ਗੱਲਾਂ ਕਰਾਂਗੇ। ਬਹੁਤ ਧੰਨਵਾਦ। ਬਹੁਤ ਵਧੀਆ ਨੇ, ਚੜ੍ਹਦੀ ਕਲਾ 'ਚ ਨੇ ਜੀ, ਜਲਦੀ ਆ ਰਹੇ ਉਹ ਵੀ ਬਾਹਰ।
ਉਹ ਵੀ ਆ ਰਹੇ ਨੇ ਬਾਹਰ।
ਹਾਂ, ਛੁੱਟੀਆਂ ਤੋਂ ਬਾਅਦ ਉਹ ਵੀ ਆ ਰਹੇ।
ਹੁਣ ਬਾਹਰ ਜਾ ਕੇ ਲੋਕਾਂ ਦੇ ਵਿੱਚ ਜਾਣਾ, ਸਰਕਾਰ ਦੇ ਕੰਮਾਂ ਦੇ, ਆਪਣੀ ਕਾਂਗਰਸ ਦੇ ਲਈ ਕਿੰਨੀ ਕੁ ਮਿਹਨਤ ਕਰੋਗੇ ਹੁਣ?
ਕਾਂਗਰਸ ਲਈ ਹੋਈ ਇੱਥੇ ਤਾਂ ਹੀ ਆਏ ਸੀਗੇ ਤੇ ਕਾਂਗਰਸ ਲਈ ਹੋਈ ਅੱਗੇ ਸਮਰਪਿਤ ਆ।
ਕਹਿੰਦੇ ਆਸ਼ੂ ਜੀ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲਣ ਜਾ ਰਹੀ ਹੈ ਪੰਜਾਬ।
ਪਤਾ ਨਹੀਂ ਜ਼ਿੰਮੇਵਾਰੀਆਂ ਪਰਮਾਤਮਾ ਨੇ ਬਖਸ਼ਣੀਆਂ ਜਾਂ ਹਾਈ ਕਮਾਂਡ ਨੇ, ਜ਼ਿੰਮੇਵਾਰੀ ਨਹੀਂ, ਅਸੀਂ ਤਾਂ ਵਰਕਰ ਬਣ ਕੇ ਕੰਮ ਕਰਨ ਵਾਲੇ ਹਾਂ। ਬਾਕੀ
ਦੇਖੋ ਜੀ, ਫਸਟ ਆਫ ਆਲ ਕਿ ਉਸ ਪਰਮਪਿਤਾ ਪਰਮਾਤਮਾ ਸੱਚੇ ਪਾਤਸ਼ਾਹ ਨੇ ਕਿ ਹਾਈ ਕੋਰਟ ਨੇ ਜਿਹੜਾ ਐਪਲੀਕੇਸ਼ਨ ਹੈ, ਕੇਵਲ ਬੇਲ ਹੀ ਨਹੀਂ ਬਲਕਿ ਉਹਨੂੰ ਕੁਐਸ਼ ਕਰਿਆ, ਰੱਦ ਕਰਿਆ, ਤੇ ਇਹ ਤੋਂ ਸਾਬਤ ਹੁੰਦਾ ਹੈ ਕਿ ਜਿਸ ਤਰੀਕੇ ਨਾਲ ਟਾਰਗੇਟ ਜਾਂ ਜਿਸ ਤਰੀਕੇ ਨਾਲ ਇਹਨਾਂ ਨੂੰ ਇਹ ਡਿਫਿਕਲਟੀਜ਼ ਪਾਇਆ ਸੀ, ਉਹਦਾ ਸੋਲੂਸ਼ਨ ਕਾਇਦੇ ਕਾਨੂੰਨ ਮੁਤਾਬਿਕ ਆਨਰੇਬਲ ਹਾਈ ਕੋਰਟ ਨੇ ਦਿੱਤਾ ਹੈ।